ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਲਗਾਤਾਰ ਜਿਹੜਾ ਪ੍ਰਵਾਸ ਆ ਉਹ ਵੱਧਦਾ ਜਾ ਰਿਹਾ ਸੀ, ਜਿਸ ਤੋਂ ਬਾਅਦ ਪੰਜਾਬੀ ਜਿਹੜੇ ਨੇ ਲਗਾਤਾਰ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਉਹ ਇਰੀਟੇਟ ਹੋ ਰਹੇ ਸਨ, ਯਾਨੀ ਕਿ ਤੰਗ ਪਰੇਸ਼ਾਨ ਹੋ ਰਹੇ ਸਨ। ਤੰਗ ਪਰੇਸ਼ਾਨ ਇਸ ਕਰਕੇ ਹੋ ਰਹੇ ਸਨ ਕਿਉਂਕਿ ਪਿੰਡਾਂ ਦੇ ਵਿੱਚ ਜਿਹੜੇ ਲੋਕ ਨੇ ਜਾਂ ਉੱਥੇ ਲੰਬੇ ਸਮੇਂ ਤੋਂ ਰਹਿ ਰਹੇ ਨੇ, ਤਾਂ ਉਸ ਦੇ ਨਜ਼ਦੀਕ ਹੀ ਜਿਹੜੇ ਨੇ ਪ੍ਰਵਾਸੀਆਂ ਨੇ ਜਿਹੜਾ ਆਪਣਾ ਘਰ ਆ ਉਹ ਵਸਾ ਲਿਆ ਸੀ, ਕਿਉਂਕਿ ਹਰ ਇੱਕ ਪਿੰਡ ਦੇ ਖੇਤ ਦੇ ਵਿੱਚ, ਘਰ ਦੇ ਵਿੱਚ ਜਾਂ ਫਿਰ ਹੋਰ ਫੈਕਟਰੀ ਜਾਂ ਹੋਰ ਕੰਮਕਾਰਾਂ ਦੇ ਲਈ ਪ੍ਰਵਾਸੀਆਂ ਨੂੰ ਜਿਹੜੀ ਹੈ ਤਰਜੀਹ ਆ ਉਹ ਦਿੱਤੀ ਜਾਂਦੀ ਹੈ, ਕਿਉਂਕਿ ਅਕਸਰ ਹੀ ਕਿਹਾ ਜਾਂਦਾ ਕਿ ਪੰਜਾਬੀ ਜਿਹੜੇ ਨੇ ਉਹ ਕੰਮਕਾਰ ਜਿਹੜੇ ਨੇ ਕਰਨ ਦੇ ਵਿੱਚ ਖੁਸ਼ ਨਹੀਂ ਹੁੰਦੇ। ਬੇਸ਼ੱਕ ਪੰਜਾਬੀਆਂ ਕੋਲ ਜਿਹੜਾ ਬਹੁਤ ਹੁਨਰ ਹੈ, ਪਰ ਪੰਜਾਬੀ ਜਿਹੜੇ ਨੇ ਪੰਜਾਬ 'ਚ ਰਹਿ ਕੇ ਕੰਮ ਜਿਹੜੇ ਘੱਟ ਕਰਦੇ ਨੇ, ਵਿਦੇਸ਼ਾਂ ਦੇ ਵਿੱਚ ਜਾ ਕੇ ਜਿਹੜਾ ਕੰਮ ਆ ਉਹ ਲਗਾਤਾਰ ਬਹੁਤ ਜ਼ਿਆਦਾ ਜਿਹੜਾ ਤਵੱਜੋ ਤਵੱਜੋ ਜਿਹੜੀ ਆ ਉਹ ਦਿੰਦੇ ਨੇ। ਪਰ ਪੂਰੇ ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਪਿੰਡਾਂ ਦੇ ਵਿੱਚ ਜਿਹੜੇ ਨੇ ਹੁਣ ਮਤੇ ਪਾਣੇ ਸ਼ੁਰੂ ਕਰ ਦਿੱਤੇ ਨੇ ਕਿ ਜਿਹੜੇ ਪ੍ਰਵਾਸੀ ਪਿੰਡਾਂ ਦੇ ਵਿੱਚ ਰਹਿ ਰਹੇ ਨੇ ਜਾਂ ਪਿੰਡਾਂ ਦੇ ਵਿੱਚ ਘਰ ਵਸਾਏ ਹੋਏ ਨੇ, ਜਾਂ ਫਿਰ ਪ੍ਰਵਾਸੀ ਆਪਣੇ ਦੇਸ਼ ਜਾਂਦਾ ਤਾਂ ਨਾਲ ਦਸ ਦੇ ਪੰਦਰਾਂ ਪਰਿਵਾਰ ਜਿਹੜਾ ਹੋਰ ਨਾਲ ਲੈ ਕੇ ਆ ਜਾਂਦਾ, ਤਾਂ ਪਿੰਡਾਂ ਦੇ ਲੋਕਾਂ ਨੂੰ ਜਿਹੜੀ ਇਹ ਪਰੇਸ਼ਾਨੀ ਆ ਉਹ ਲਗਾਤਾਰ ਆਉਂਦੀ ਹੈ। ਸੋ ਮੈਂ ਥੋੜਾ ਪਿੱਛੇ ਝਾਤ ਮਾਰਾਂਗਾ ਵੀ ਕਿਹੜੇ-ਕਿਹੜੇ ਪਿੰਡਾਂ ਵਾਲਿਆਂ ਨੇ ਜਿਹੜਾ ਪ੍ਰਵਾਸੀਆਂ ਨੂੰ ਜਿਹੜਾ ਪਿੰਡਾਂ ਦੇ ਵਿੱਚੋਂ ਕੱਢਣ ਦੇ ਲਈ ਜਿਹੜਾ ਮਤੇ ਪਾਏ ਗਏ ਨੇ, ਜਾਂ ਫਿਰ ਪਿੰਡਾਂ ਦੇ ਵਿੱਚੋਂ ਕੱਢਣ ਦੀ ਜਿਹੜੀ ਹੈ ਉਹ ਤਫਜ਼ੀਹ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ। ਥੋੜਾ ਥੋੜਾ ਜ਼ਿਕਰ ਕਰੀਏ ਤਾਂ ਬੀਤੇ ਦਿਨ ਇੱਕ ਨਾਭੇ ਤੋਂ ਜਿਹੜੀ ਖਬਰ ਆਈ ਸੀ, ਜੋ ਭਾਦਸੋਂ ਦੇ ਕੋਲ ਪਿੰਡ ਹੈ, ਤਾਂ ਉੱਥੇ ਵੀ ਜਿਹੜਾ ਮਤਾ ਪਾਇਆ ਗਿਆ ਸੀ ਕਿ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਪ੍ਰਵਾਸੀ ਹੈ ਉਹ ਨਹੀਂ ਰਹੇਗਾ, ਤਾਂ ਆਪਣੇ ਘਰ ਜਿਹੜੇ ਨੇ ਉਹ ਖਾਲੀ ਕਰ ਦੇਣ। ਤਾਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ ਗਈ, ਪਰ ਤਾਂ ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਇਹਨਾਂ ਦੀ ਜਿਹੜੀ ਹੈ ਕੋਈ ਵੀ ਵੈਰੀਫਿਕੇਸ਼ਨ ਨਹੀਂ ਹੈ, ਕਿਉਂਕਿ ਜਦੋਂ ਕੋਈ ਆਪਾਂ ਘਰ ਕਿਰਾਏ ਤੇ ਲੈਣਾ ਹੁੰਦਾ ਤਾਂ ਸਾਨੂੰ ਜਿਹੜਾ ਖਾਸ ਤੌਰ ਤੇ ਪੁਲਿਸ ਨੂੰ ਜਿਹੜਾ ਇਤਲਾਹ ਦੇਣੀ ਹੁੰਦੀ ਹੈ ਵੀ ਅਸੀਂ ਜਿਹੜਾ ਆਹ ਘਰ ਤੇ ਕਿਰਾਏ ਤੇ ਲਿਆ, ਸਾਡੇ ਇੰਨੇ ਪਰਿਵਾਰ ਦੇ ਮੈਂਬਰ ਨੇ, ਸਾਡਾ ਆਹ ਆਧਾਰ ਕਾਰਡ ਹੈ, ਅਸੀਂ ਇੱਥੇ ਰਹਿਣ ਲਈ ਜਿਹੜਾ ਇਸ ਘਰ ਤੋਂ ਜਿਹੜੀ ਹੈ ਮਨਜ਼ੂਰੀ ਲਈ ਹੈ, ਤੇ ਪੁਲਿਸ ਪ੍ਰਸ਼ਾਸਨ ਜਿਹੜਾ ਆਪਣੇ ਰਿਕਾਰਡ ਦੇ ਵਿੱਚ ਰੱਖ ਲੈਂਦਾ ਹੈ। ਤਾਂ ਇਸ ਕਰਕੇ ਨਾਭੇ ਦੇ ਕੋਲ ਪਿੰਡ ਨੇ ਮਤਾ ਪਾਇਆ ਵੀ ਕੋਈ ਵੀ ਜਿਹੜਾ ਪ੍ਰਵਾਸੀ ਉਹ ਇਸ ਜਗ੍ਹਾ ਤੇ ਨਹੀਂ ਰਹੇਗਾ। ਪੁਲਿਸ ਨੇ ਜਿਹੜਾ ਇਸ ਨੂੰ ਜਿਹੜੀ ਹੈ ਤਫਜ਼ੀਹ ਦਿੱਤੀ ਗਈ, ਤਾਂ ਹੌਲੀ ਹੌਲੀ ਜਿਹੜੇ ਪ੍ਰਵਾਸੀ ਨੇ ਉਹ ਪਿੰਡ ਤੋਂ ਬਾਹਰ ਹੋ ਗਏ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ ਦੇ ਵਿੱਚ ਜਿਹੜਾ ਮਤਾ ਪਾਇਆ ਗਿਆ, ਫਿਰ ਗੁਰਦਾਸਪੁਰ ਦੇ ਵਿੱਚ ਮਤਾ ਪਾਇਆ ਗਿਆ, ਤੇ ਹੁਣ ਜਿਹੜੀ ਅੱਜ ਦੀ ਜਿਹੜੀ ਵੱਡੀ ਜਿਹੜੀ ਜਾਣਕਾਰੀ ਜਾਂ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਤਾਂ ਪਿੰਡ ਬੂਟਾ ਸਿੰਘ ਵਾਲਾ, ਜੋ ਕਿ ਐਸਐਸ ਨਗਰ ਮੋਹਾਲੀ ਇਸ ਜਗ੍ਹਾ ਤੇ ਪੈਂਦਾ, ਤਾਂ ਪਿੰਡ ਦੀ ਪੂਰੀ ਪੰਚਾਇਤ ਨੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਜਿਹੜਾ ਸਾਰਿਆਂ ਨੂੰ ਪੰਚਾਇਤ ਨੂੰ ਇਕੱਠਾ ਕੀਤਾ, ਪਿੰਡ ਵਾਲਿਆਂ ਨੂੰ ਇਕੱਠਾ ਕੀਤਾ, ਤਾਂ ਮਤਾ ਪਾਇਆ ਗਿਆ ਕਿ ਇਸ ਪਿੰਡ ਦੇ ਵਿੱਚ ਕੋਈ ਵੀ ਜਿਹੜਾ ਪ੍ਰਵਾਸੀ ਆ ਉਹ ਨਹੀਂ ਰਹੇਗਾ, ਕਿਉਂਕਿ ਪ੍ਰਵਾਸੀਆਂ ਨੇ ਜਿਹੜਾ ਉੱਥੇ ਆਪਣੀ ਜਿਹੜੀ ਜਗ੍ਹਾ ਬਣਾਈ ਆ ਜਾਂ ਉੱਥੇ ਲੰਬੇ ਸਮੇਂ ਤੋਂ ਰਹਿ ਰਹੇ ਨੇ, ਤਾਂ ਪਿੰਡ ਵਾਸੀ ਜਿਹੜੇ ਨੇ ਲਗਾਤਾਰ ਪਰੇਸ਼ਾਨ ਨਜ਼ਰ ਆ ਰਹੇ ਨੇ।
ਸੋ ਹੁਣ ਪੰਜਾਬੀਆਂ ਦਾ ਜਿਹੜਾ ਏਕਾ ਹੁਣ ਨਜ਼ਰ ਆ ਰਿਹਾ, ਪੰਜਾਬੀ ਜਾਗ ਚੁੱਕੇ ਨੇ, ਕਿਉਂਕਿ ਪਹਿਲਾਂ ਹੀ ਪੰਜਾਬੀਆਂ ਨੂੰ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜਿਹੜਾ ਕੰਮ ਕਰਨ ਦੇ ਵਿੱਚ ਜਿਹੜੀ ਹੈ ਦਿੱਕਤ ਆਉਂਦੀ ਸੀ, ਪਰੇਸ਼ਾਨੀ ਆਉਂਦੀ ਸੀ, ਕਿਉਂਕਿ ਪੰਜਾਬੀ ਜਿਹੜੇ ਨੇ ਆਪਣਾ ਮਨ ਮਾਰ ਲੈਂਦੇ ਸਨ। ਪਰ ਪੰਜਾਬੀਆਂ ਕੋਲ ਹੁਨਰ ਬਹੁਤ ਹੈ, ਪਰ ਜਿਹੜਾ ਸਹਾਰਾ ਉਹ ਪ੍ਰਵਾਸੀਆਂ ਦਾ ਲਿਆ ਜਾਂਦਾ ਸੀ। ਤੇ ਹੁਣ ਮੈਨੂੰ ਲੱਗਦਾ ਕਿ ਜਿਹੜਾ ਪੰਜਾਬੀ ਨੇ ਹੁਣ ਉਹ ਪ੍ਰਵਾਸੀਆਂ ਦਾ ਜਿਹੜਾ ਸਹਾਰਾ ਨਹੀਂ ਲੈਣਗੇ। ਪਿੰਡ ਦੀ ਪੰਚਾਇਤ ਜਿਹੜੀ ਹੈ ਬੂਟਾ ਸਿੰਘ ਵਾਲਾ, ਜੋ ਐਸ ਐਸ ਨਗਰ ਮੋਹਾਲੀ ਦੇ ਵਿੱਚ ਪੈਂਦੀ ਹੈ, ਤਾਂ ਉਹਨਾਂ ਨੇ ਪੂਰੇ ਪਿੰਡ ਨੇ ਮਤਾ ਪਾਇਆ ਕਿ ਤੀਹ ਤਰੀਕ ਤੱਕ ਜੇਕਰ ਕੋਈ ਪ੍ਰਵਾਸੀ ਪਿੰਡਾਂ ਦੇ ਵਿੱਚ ਰਹਿ ਰਹੇ ਨੇ ਤਾਂ ਉਹ ਸਾਰੇ ਪਿੰਡ ਦੇ ਜਿਹੜੇ ਵਸਨੀਕ ਨੇ ਤੇ ਉਹਨਾਂ ਨੂੰ ਖਾਲੀ ਕਰਵਾ ਦਿੱਤਾ ਜਾਵੇ, ਕੋਈ ਵੀ ਜਿਹੜਾ ਪ੍ਰਵਾਸੀ ਮਜ਼ਦੂਰ ਆ ਨਹੀਂ ਰਹੇਗਾ। ਤਾਂ ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਇੰਨਾ ਲੰਬੇ ਸਮੇਂ ਬਾਅਦ ਕਿਉਂ ਅਜਿਹਾ ਜਿਹੜਾ ਪਿੰਡ ਵਾਲਿਆਂ ਨੇ ਮਤਾ ਪਾਇਆ ਵੀ ਕਿਉਂ ਪ੍ਰਵਾਸੀਆਂ ਨੂੰ ਭੇਜਿਆ ਜਾ ਰਿਹਾ, ਕਿਉਂਕਿ ਜਿਹੜਾ ਬੰਦਾ ਲੰਬੇ ਸਮੇਂ ਤੋਂ ਇੱਥੇ ਰਹਿ ਰਿਹਾ ਕਿ ਉਹਨਾਂ ਨੂੰ ਕਿਉਂ ਇੱਥੇ ਉਠਾਇਆ ਜਾ ਰਿਹਾ। ਤਾਂ ਇਸ ਕਰਕੇ ਪਿੰਡ ਵਾਸੀਆਂ ਨੇ ਕਿਹਾ ਕਿ ਸਾਡੇ ਪਿੰਡ ਦੀਆਂ ਧੀਆਂ ਭੈਣਾਂ ਨੂੰ ਜਿਹੜਾ ਦਿੱਕਤ ਆਉਂਦੀ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਜਿਹੜੀਆਂ ਕ੍ਰਾਈਮ ਦੀਆਂ ਰੇਸ਼ੋ ਲਗਾਤਾਰ ਵੱਧ ਰਹੀ ਹੈ ਜਾਂ ਪੰਜਾਬ ਦੇ ਵਿੱਚ ਕ੍ਰਾਈਮ ਹੋ ਰਿਹਾ, ਤਾਂ ਯੂਪੀ ਬਿਹਾਰ ਦੇ ਵਿੱਚ ਜਿਹੜਾ ਇਹ ਕ੍ਰਾਈਮ ਕਰਕੇ ਆਉਂਦੇ ਨੇ ਜਾਂ ਫਿਰ ਇੱਦਾਂ ਦੀਆਂ ਵਾਰਦਾਤਾਂ ਕਰਕੇ ਆਉਂਦੇ ਨੇ, ਤਾਂ ਇੱਥੇ ਆ ਕੇ ਵੱਸ ਜਾਂਦੇ ਨੇ, ਕਿਸੇ ਦੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਕਿਸੇ ਦੀ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ, ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਪਹਿਚਾਣ ਪੱਤਰ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਲੱਭਦਾ ਰਹਿ ਜਾਂਦਾ ਵੀ ਉਸ ਸ਼ਖਸ ਨੇ ਜਿਹੜੀ ਇਹ ਵਾਰਦਾਤ ਕੀਤੀ ਹੈ, ਉਹ ਸ਼ਖਸ ਕਿੱਥੇ ਹੈ, ਕਿਹਨੇ ਵਾਰਦਾਤ ਕੀਤੀ ਹੈ। ਤਾਂ ਇਸ ਕਰਕੇ ਜਿਹੜਾ ਪਿੰਡ ਦੀ ਜਿਹੜੀ ਪੰਚਾਇਤ ਨੇ ਮਤਾ ਪਾ ਕੇ ਇਹ ਜਿਹੜਾ ਤਜਜ਼ੀਆ ਹੈ, ਇਹ ਜਿਹੜਾ ਮਨ ਹੈ ਉਹ ਬਣਾਇਆ ਹੈ। ਸੋ ਤਕਰੀਬਨ ਜੇਕਰ ਗੱਲ ਕੀਤੀ ਜਾਵੇ ਤਾਂ ਪਿੰਡ ਵਾਸੀਆਂ ਨੇ ਇਸ ਮਤੇ ਦੀ ਜਿਹੜੀ ਹੈ ਸਹਿਮਤੀ ਰੱਖੀ ਹੈ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਦਿੱਕਤ ਨਹੀਂ ਹੈ ਵੀ ਪਿੰਡ ਤੋਂ ਬਾਹਰ ਜਿੱਥੇ ਮਰਜ਼ੀ ਰਹਿ ਸਕਦੇ ਨੇ, ਪਰ ਪਿੰਡ ਦੀ ਹਦੂਦ ਦੇ ਅੰਦਰ ਕੋਈ ਵੀ ਪ੍ਰਵਾਸੀ ਮਜ਼ਦੂਰ ਹੈ ਜਾਂ ਪ੍ਰਵਾਸੀ ਹੈ ਜਾਂ ਕੋਈ ਕੰਮਕਾਰ ਕਰਦਾ ਪ੍ਰਵਾਸੀ ਉਸ ਜਗ੍ਹਾ ਤੇ ਨਹੀਂ ਰਹੇਗਾ। ਪਰ ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਪਿੰਡਾਂ ਦੇ ਵਿੱਚ ਇਹ ਮਤੇ ਤਾਂ ਜ਼ਰੂਰ ਪਾਏ ਜਾ ਰਹੇ ਨੇ ਕਿ ਪ੍ਰਵਾਸੀਆਂ ਤੋਂ ਬਗੈਰ ਪੰਜਾਬੀ ਜਿਹੜੇ ਨੇ ਆਪਣਾ ਕਾਰੋਬਾਰ ਕਰ ਲੈਣਗੇ, ਕਿ ਪ੍ਰਵਾਸੀਆਂ ਤੋਂ ਬਗੈਰ ਕਿ ਫੈਕਟਰੀ ਇੰਡਸਟਰੀਆਂ ਚੱਲ ਜਾਣਗੀਆਂ, ਕਿ ਪ੍ਰਵਾਸੀਆਂ ਤੋਂ ਬਗੈਰ ਖੇਤਾਂ ਦੇ ਵਿੱਚ ਕੰਮ ਹੋ ਜਾਵੇਗਾ। ਅੱਗੇ ਜਿਹੜਾ ਸੀਜ਼ਨ ਵੀ ਲਗਾਤਾਰ ਜਿਹੜਾ ਕਿਸਾਨਾਂ ਦਾ ਆ ਰਿਹਾ, ਝੋਨੇ ਦੀ ਗੱਲ ਕੀਤੀ ਜਾਵੇ ਜਾਂ ਫਿਰ ਹੋਰ ਸੀਜ਼ਨ ਦੀ ਗੱਲ ਕੀਤੀ ਜਾਵੇ, ਕਿ ਕੀ ਪੰਜਾਬੀ ਜਿਹੜੇ ਨੇ ਖੇਤਾਂ ਦੇ ਵਿੱਚ ਆਪ ਖੁਦ ਕੰਮ ਕਰਨਗੇ ਜਾਂ ਪ੍ਰਵਾਸੀ ਦੇ ਸਹਾਰੇ ਤੇ ਰਹਿਣਗੇ? ਜੇਕਰ ਤੁਸੀਂ ਪੰਜਾਬੀ ਭਾਈਚਾਰੇ ਦੇ ਲੋਕ ਪ੍ਰਵਾਸੀ ਨੂੰ ਬਾਹਰ ਕੱਢ ਦੋਗੇ ਤਾਂ ਕੀ ਪ੍ਰਵਾਸੀ ਮੁੜ ਦੁਬਾਰਾ ਕੰਮ ਕਰਨ ਲਈ ਤਿਆਰ ਹੋ ਜਾਵੇਗਾ? ਇਹ ਬੜਾ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਵਿਸ਼ਾ ਵਿਚਾਰਨ ਦੀ ਲੋੜ ਹੈ ਕਿ ਬੇਸ਼ੱਕ ਸਮੇਂ-ਸਮੇਂ ਤੇ ਜਿਹੜਾ ਕਿਹਾ ਜਾਂਦਾ ਕਿ ਪ੍ਰਵਾਸੀ ਜਿਹੜੇ ਨੇ ਪੰਜਾਬ ਦਾ ਨੁਕਸਾਨ ਕਰ ਰਹੇ ਨੇ, ਪੰਜਾਬੀਆਂ ਦਾ ਨੁਕਸਾਨ ਕਰ ਰਹੇ ਨੇ। ਇੱਦਾਂ ਤਾਂ ਇੱਦਾਂ ਤਾਂ ਵੀ ਜਿਹੜੀ ਆ ਗੱਲ ਲਗਾਤਾਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਪ੍ਰਵਾਸੀ ਨੇ ਕਈ ਵਾਰ ਤਾਂ ਜਿਹੜੇ ਇੰਡਸਟਰੀ ਵਾਲਿਆਂ ਨੇ ਉਹਨਾਂ ਨੂੰ ਚੰਗਾ ਜਿਹੜਾ ਮੁਨਾਫਾ ਵੀ ਕਮਾ ਚੁੱਕੇ ਦੇ ਚੁੱਕੇ ਨੇ, ਚੰਗਾ ਪੈਸਾ ਵੀ ਕਮਾ ਕੇ ਦੇ ਚੁੱਕੇ ਨੇ, ਚੰਗਾ ਕਾਰੋਬਾਰ ਬਣਾ ਕੇ ਦੇ ਚੁੱਕੇ ਨੇ, ਪਰ ਜਿਹੜੀ ਹੈ ਮਿਹਨਤ ਹੈ ਸਿਰਫ ਉਹ ਪ੍ਰਵਾਸੀਆਂ ਦੀ ਹੈ, ਪਰ ਲਾਹਾ ਜਿਹੜੇ ਨੇ ਵੱਡੇ ਇੰਡਸਟਰੀ ਵਾਲੇ, ਵੱਡੇ ਕਾਰੋਬਾਰੀ ਲੈ ਰਹੇ ਨੇ। ਕੀ ਉਹ ਇੰਨਾ ਕੰਮ ਪੰਜਾਬੀ ਕਰ ਸਕਣਗੇ? ਕੀ ਉਹ ਪੰਜਾਬੀ ਇਹ ਸਹਿਮਤ ਹੋ ਸਕਣਗੇ ਕਿ ਅਸੀਂ ਖੇਤਾਂ ਦੇ ਵਿੱਚ ਕੰਮ ਕਰਾਂਗੇ? ਕੀ ਪੰਜਾਬੀ ਇਹ ਸਹਿਮਤ ਹੋਣਗੇ ਕਿ ਅਸੀਂ ਉਹ ਕੰਮ ਜਿਹੜਾ ਪ੍ਰਵਾਸੀ ਮਜ਼ਦੂਰ ਕਰ ਰਿਹਾ ਹੈ, ਕੀ ਅਸੀਂ ਕਰ ਸਕਾਂਗੇ? ਪਰ ਕਿਤੇ ਨਾ ਕਿਤੇ ਜਿਹੜਾ ਇਹ ਵੀ ਜ਼ਰੂਰ ਹੈ ਕਿ ਇਸ ਤੋਂ ਬਗੈਰ ਜਿਹੜਾ ਪੰਜਾਬ ਦੇ ਵਿੱਚ ਪ੍ਰਵਾਸੀਆਂ ਤੋਂ ਬਗੈਰ ਜਿਹੜੀ ਗਤੀ ਆ ਉਹ ਨਹੀਂ ਨਜ਼ਰ ਆ ਰਹੀ। ਸ਼ਾਇਦ ਤੁਸੀਂ ਵੀ ਸਹਿਮਤ ਹੋਵੋਗੇ ਕਿ ਪ੍ਰਵਾਸੀਆਂ ਤੋਂ ਬਗੈਰ ਕੋਈ ਕੰਮ ਨਹੀਂ ਹੈ। ਜੋ ਪੰਚਾਇਤ ਵੱਲੋਂ ਬੂਟਾ ਸਿੰਘ, ਜੋ ਪਿੰਡ ਦੀ ਪੰਚਾਇਤ ਹੈ, ਜੋ ਐਸ ਐਸ ਨਗਰ ਮੋਹਾਲੀ ਹੈ, ਤਾਂ ਉਹਨਾਂ ਨੇ ਮਤਾ ਪਾਇਆ। ਪਿੰਡ ਦੇ ਸਰਪੰਚ ਜਰਨੈਲ ਸਿੰਘ ਨਾਲ ਜਿਹੜੀ ਹੈ ਫੋਨ ਦੇ ਜ਼ਰੀਏ ਗੱਲਬਾਤ ਹੋਈ ਹੈ, ਤਾਂ ਉਹਨਾਂ ਨੂੰ ਅਸੀਂ ਪੁੱਛਿਆ ਗਿਆ ਕਿ ਇਹ ਮਤਾ ਕਿਉਂ ਪਾਇਆ ਗਿਆ, ਤੁਸੀਂ ਇੰਨੇ ਲੇਟ ਕਿਉਂ ਹੋ ਗਏ, ਕਿੰਨੇ ਕੁ ਪ੍ਰਵਾਸੀ ਨੇ, ਹੁਣ ਕਿਹੜੀ ਜਗ੍ਹਾ ਤੇ ਰਹਿਣਗੇ? ਇਹ ਸਾਰੀ ਜਿਹੜੀ ਗੱਲਬਾਤ ਹੈ ਫੋਨ ਦੇ ਜ਼ਰੀਏ Chardikla Time TV ਦੇ ਨਾਲ ਕੀਤੀ ਹੈ। ਆਓ ਸੁਣਾਉਂਦੇ ਹਾਂ ਤੁਹਾਨੂੰ ਜਿਹੜਾ ਉੱਥੇ ਦੇ ਸਰਪੰਚ ਨੇ ਜਰਨੈਲ ਸਿੰਘ, ਤਾਂ ਉਹਨਾਂ ਨੇ ਕੀ ਕੁਝ ਕਿਹਾ।
ਪ੍ਰਵਾਸੀਆਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਜਿਹੜਾ ਮਤੇ ਨੇ ਉਹ ਪਾਏ ਜਾ ਰਹੇ ਨੇ। ਅੱਜ ਇੱਕ ਹੋਰ ਪੰਜਾਬ ਦੇ ਵਿੱਚ ਇੱਕ ਪਿੰਡ ਆ ਮੋਹਾਲੀ ਦੇ ਵਿੱਚ ਬੂਟਾ ਸਿੰਘ ਵਾਲਾ, ਤਾਂ ਉੱਥੇ ਵੀ ਜਿਹੜਾ ਸਰਪੰਚ ਵੱਲੋਂ ਤੇ ਪੂਰੀ ਪੰਚਾਇਤ ਵੱਲੋਂ ਜਿਹੜਾ ਮਤਾ ਉਹ ਪਾਇਆ ਗਿਆ ਕਿ ਪਿੰਡਾਂ ਦੇ ਵਿੱਚ ਜਿਹੜੇ ਨੇ ਖਾਸ ਤੌਰ ਤੇ ਪ੍ਰਵਾਸੀ ਜਿਹੜੇ ਮਜ਼ਦੂਰ ਰਹਿ ਰਹੇ ਨੇ, ਤਾਂ ਉਹਨਾਂ ਨੂੰ ਤੀਹ ਤੱਕ ਦਾ ਜਿਹੜਾ ਹੁਕਮ ਆ ਉਹ ਦੇ ਦਿੱਤਾ ਗਿਆ। ਸੋ ਸਾਡੇ ਨਾਲ ਖਾਸ ਤੌਰ ਤੇ ਪਿੰਡ ਦੇ ਜਿਹੜੇ ਸਰਪੰਚ ਨੇ ਜਰਨੈਲ ਸਿੰਘ, ਉਹ ਮੌਜੂਦ ਨੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਪੂਰਾ ਕੀ ਮਾਮਲਾ ਕੀ ਹੈ, ਥੋੜਾ ਜਾਣਕਾਰੀ ਦਿਓ ਵੀ ਕਿਹੜਾ ਪਿੰਡ ਹੈ ਤੇ ਕੀ ਮਤਾ ਪਾਇਆ ਗਿਆ ਪੂਰਾ।
ਹਮ, ਸਾਡਾ ਪਿੰਡ ਆਪਣਾ ਪਿੰਡ ਬੂਟਾ ਸਿੰਘ ਵਾਲਾ ਜੀ।
ਜੀ।
ਅਹ ਸਾਡੇ ਆਪਣਾ ਗੈਰ ਕਾਨੂੰਨੀ ਪ੍ਰਵਾਸੀਆਂ ਬਾਰੇ ਮਤਾ ਪਾਇਆ ਗਿਆ ਜੀ ਇਹ।
ਜੀ।
ਇਹ ਮਤਲਬ ਅਸੀਂ ਮਤਲਬ ਇਹ ਆਪਣਾ ਜਿਹੜੇ ਆਪਣਾ ਪਿੰਡ ਦੇ ਵਿੱਚ ਰਹਿ ਰਹੇ ਆ, ਗੈਰ ਮਤਲਬ ਪ੍ਰਵਾਸੀ ਹੈ, ਮਤਲਬ ਗੈਰ ਕਾਨੂੰਨੀ ਰਹਿ ਰਹੇ ਆ।
ਜੀ।
ਇਹਨਾਂ ਨੂੰ ਮਤਲਬ ਪਿੰਡ ਦੀ ਹਦੂਦ ਤੋਂ ਬਾਹਰ ਗਿਆ, ਮਤਲਬ ਬਾਹਰ ਰਹਿ ਸਕਦੇ ਨੇ, ਕੋਈ ਚੱਕਰ ਨਹੀਂ ਹੈ, ਖੇਤਾਂ 'ਚ ਰਹਿਣ।
ਜੀ।
ਹਾਂਜੀ, ਨੇੜੇ ਤੇੜੇ ਰਹਿਣ ਕੋਈ ਚੱਕਰ ਨਹੀਂ, ਪਿੰਡ 'ਚ ਕੰਮ ਕਰਨ ਕੋਈ ਚੱਕਰ ਨਹੀਂ ਹੈਗਾ।
ਓਕੇ ਜੀ।
ਤੇ ਹਾਂ, ਸਾਡੇ ਅਣਸੁਖਾਵੀਆਂ ਘਟਨਾਵਾਂ ਬਹੁਤ ਮਤਲਬ ਵਾਪਰ ਰਹੀਆਂ ਨੇ।
ਜੀ।
ਧੀਆਂ ਭੈਣਾਂ ਦੇ ਆਪਣਾ ਮੱਦੇਨਜ਼ਰ ਰੱਖਦੇ ਹੋਏ ਮਤਾ ਪਾਇਆ ਗਿਆ ਜੀ। ਪਿੰਡ ਦੀ ਸਹਿਮਤੀ ਦੇ ਵਿੱਚ ਮਤਾ ਪਾਇਆ ਗਿਆ ਹੈ।
ਤੇ ਕਿੰਨੇ ਕਿੰਨੇ ਤੇ ਕਿੰਨੇ ਕੁ ਜਿਹੜਾ ਜਿਹੜਾ ਆਪਾਂ ਕਹਿ ਸਕਦੇ ਹਾਂ ਪਿੰਡ ਦੇ ਲੋਕਾਂ ਨੇ ਜਿਹੜੇ ਸਾਈਨ ਕੀਤੇ ਨੇ, ਪੂਰਾ ਪਿੰਡ ਨੇ ਜਿਹੜਾ ਸਹਿਮਤੀ ਪ੍ਰਗਟਾਈ ਹੈ?
ਹਾਂਜੀ ਹਾਂਜੀ, ਪੂਰਾ ਪੂਰੀ ਸਹਿਮਤੀ, ਪੂਰੇ ਪਿੰਡ ਨੇ ਸਹਿਮਤੀ ਪ੍ਰਗਟਾਈ ਹੈ ਜੀ।
ਜੀ।
ਛੇ ਸੌ ਤੋਂ ਵੱਧ ਸਾਈਨ ਆਪਾਂ ਨੂੰ ਮਤਲਬ ਪਿੰਡ ਵਾਲਿਆਂ ਨੇ ਪਹਿਲਾਂ ਕਰਕੇ ਇਹ ਮਤਲਬ ਦਿੱਤਾ ਗਿਆ। ਫਿਰ ਅਸੀਂ ਗ੍ਰਾਮ ਪੰਚਾਇਤ ਬੁਲਾਈ ਹੈਗੀ, ਗ੍ਰਾਮ ਪੰਚਾਇਤ ਦੇ ਵਿੱਚ ਇਹ ਮਤਾ ਪਾਇਆ ਗਿਆ ਜੀ।
ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ, ਲੱਗਦਾ ਵੀ ਜਿਹੜਾ ਪਿੰਡ ਦੇ ਵਿੱਚ ਲਗਾਤਾਰ ਪੂਰੇ ਪੰਜਾਬ ਦੀ ਗੱਲ ਕੀਤੀ ਜਾਵੇ, ਹੁਣ ਤੱਕ ਬਹੁਤ ਜਿਹੜੇ ਨੇ ਮਤੇ ਪੈ ਚੁੱਕੇ ਨੇ, ਤੁਸੀਂ ਵੀ ਜਿਹੜਾ ਅੱਜ ਮਤਾ ਪਾਇਆ, ਕੀ ਤੁਹਾਨੂੰ ਲੱਗਦਾ ਵੀ ਜਿਹੜਾ ਪਿੰਡ ਦੇ ਵਿੱਚ ਜਦੋਂ ਪ੍ਰਵਾਸੀ ਨਹੀਂ ਰਹੇਗਾ ਤਾਂ ਜਿਹੜਾ ਸਾਡਾ ਕਾਰੋਬਾਰ ਆ ਉਹ ਠੱਪ ਹੋ ਜਾਵੇਗਾ, ਜਿਹੜੇ ਪੰਜਾਬੀ ਲੋਕ ਕੰਮ ਨਹੀਂ ਕਰਦੇ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਉਹ ਸਕਸੈਸਫੁਲ ਹੋ ਸਕੇਗਾ ਇਹਨਾਂ ਤੋਂ ਬਗੈਰ ਜਿਹੜਾ?
ਹਾਂਜੀ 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 ਹਾਂਜੀ। ਨਹੀਂ ਸਰ, ਇਹ ਨਾ ਮਤਲਬ ਪ੍ਰਵਾਸੀ ਜਿੰਨੇ ਵੀ ਆਪਣੇ ਪਿੰਡ 'ਚ ਰਹਿ ਰਹੇ ਆ, ਇਹ ਬਾਹਰ ਇੱਕ ਤਾਂ ਫੈਕਟਰੀਆਂ 'ਚ ਕੰਮ ਕਰ ਰਹੇ ਇਹ, ਦੂਜਾ ਇਹ ਸਾਡੇ ਮਤਲਬ ਖੇਤਾਂ 'ਚ ਆਪਣਾ ਕਮਰੇ ਵਗੈਰਾ ਬਣਾਏ ਹੋਏ ਆ, ਉੱਥੇ ਰਹਿਣ ਕੋਈ ਚੱਕਰ ਨਹੀਂ ਹੈ, ਸਾਡੇ ਪਿੰਡ ਦੇ ਨੇੜੇ ਤੇੜੇ ਹੈਗਾ।
ਜੀ।
ਇਹ ਸਿਰਫ ਆਪਣੀ ਪਿੰਡ ਦੀ ਫਿਰਨੀ ਤੋਂ ਮਤਲਬ ਰਿਹਾਇਸ਼ੀ ਏਰੀਏ ਤੋਂ ਬਾਹਰ ਰੱਖਿਆ ਹੈ ਇਹਨਾਂ ਨੂੰ ਰਹਿਣ ਵਾਸਤੇ ਜੀ।
ਹੂੰ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਕਿੰਨੇ ਕੁ ਪ੍ਰਵਾਸੀ ਜਿਹੜੇ ਤੁਹਾਡੇ ਏਰੀਆ ਦੇ ਵਿੱਚ ਰਹਿ ਰਹੇ ਨੇ ਜਾਂ ਪਿੰਡ ਦੇ ਵਿੱਚ ਰਹਿ ਰਹੇ ਨੇ?
ਸੌ ਡੇਢ ਸੌ ਸੌ ਡੇਢ ਸੌ ਪ੍ਰਵਾਸੀ ਹੈ ਮਤਲਬ ਜਿਹੜਾ ਰਹਿ ਰਿਹਾ ਪਿੰਡ ਦੇ ਜਿਹੜਾ ਅੰਦਰ ਰਹਿ ਰਿਹਾ ਜੀ।
ਠੀਕ ਹੈ ਜੀ। ਠੀਕ ਹੈ। ਤੇ
ਹਾਂ, ਇਹਨਾਂ ਦੀ ਨਾ ਤਾਂ ਕੋਈ ਵੈਰੀਫਿਕੇਸ਼ਨ ਹੈ ਜੀ, ਇਹ ਮਤਲਬ ਹਾਂ ਕਾਨੂੰਨੀ ਤੌਰ ਤੇ ਮਤਲਬ ਇਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈ।
ਹੂੰ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੀ ਹੁਣ ਉਹਨਾਂ ਨਾਲ ਗੱਲਬਾਤ ਹੋ ਗਈ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਵੀ ਉਹ ਜਾਣ ਨੂੰ ਤਿਆਰ ਨੇ ਜਾਂ ਕੋਈ ਰੌਲਾ ਰੱਪਾ ਕਰ ਰਹੇ ਨੇ? ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਦੀ
ਹਾਂਜੀ ਹਾਂਜੀ ਹਾਂਜੀ, ਉਹ ਜਿਹੜੇ ਆਪਣਾ ਜਿਨ੍ਹਾਂ ਨੇ ਘਰਾਂ 'ਚ ਰੱਖੇ ਹੋਏ ਆ ਨਾ, ਉਹਨਾਂ ਨੇ ਮਤਲਬ ਉਹਨਾਂ ਦੀ ਆਪਣੀ ਸਾਰਿਆਂ ਦੀ ਸਲਾਹ ਦੇ ਨਾਲ ਮਤਲਬ ਇਹ ਮਤਾ ਪਾਇਆ ਗਿਆ ਜੀ।
ਜੀ
ਮਤਲਬ ਉਹ ਪਿੰਡ ਤੋਂ ਮਤਲਬ ਬਾਹਰ ਰੱਖਣਗੇ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਕੀ ਸਰਪੰਚ ਸਾਹਿਬ, ਤੁਹਾਨੂੰ ਲੱਗਦਾ ਕਿ ਕਈ ਪਿੰਡਾਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਗੋਬਰ ਦਾ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਮੱਝਾਂ ਦਾ ਜਾਂ ਫਿਰ ਘਰ ਦੇ ਵਿੱਚ ਖੇਤਾਂ ਦੇ ਵਿੱਚ ਵੀ ਜਿਹੜੇ ਕੰਮ ਕਰ ਰਹੇ ਨੇ, ਕੀ ਤੁਹਾਨੂੰ ਲੱਗਦਾ ਵੀ ਕਈ ਤਾਂ ਪਰਿਵਾਰ ਇੱਦਾਂ ਦੇ ਨੇ ਪਿੰਡਾਂ ਦੇ ਵਿੱਚ ਜਿਹਨਾਂ ਦੇ ਸਾਰਾ ਪਰਿਵਾਰ ਬਾਹਰ ਗਿਆ ਪਿਆ, ਪਰ ਜਿਹੜਾ ਕੰਮਕਾਰ ਆ ਉਹ ਪ੍ਰਵਾਸੀ ਮਜ਼ਦੂਰ ਕਰ ਰਹੇ ਨੇ, ਕੀ ਉਹ ਇਸ ਕੰਮ ਦੇ ਨਾਲ ਸਹਿਮਤ ਹੋਣਗੇ? ਤੁਹਾਡੇ ਪਿੰਡ ਤੁਹਾਡੇ ਨਾਲ ਸਹਿਮਤ ਹੋਣਗੇ?
ਹਾਂਜੀ ਹਾਂਜੀ, ਸਹਿਮਤ ਨੇ, ਉਹ ਤਾਂ ਕੋਈ ਚੱਕਰ ਨਹੀਂ ਹੈ, ਉਹਨਾਂ ਕੰਮ ਕਰ ਰਹੇ ਆ, ਉਹ ਕੰਮ ਕਰ ਪਿੰਡ 'ਚ ਵੀ ਕੰਮ ਕਰ ਰਹੇ ਆ ਉਹ, ਕੋਈ ਚੱਕਰ ਨਹੀਂ ਹੈਗਾ।
ਓਕੇ, ਠੀਕ।
ਹਾਂਜੀ ਹਾਂਜੀ, ਸਹਿਮਤ ਨੇ।
ਤੇ ਪੁਲਿਸ ਪੁਲਿਸ ਪ੍ਰਸ਼ਾ ਦੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਤੁਸੀਂ ਗੱਲਬਾਤ ਕੀਤੀ ਹੈ ਪੁਲਿਸ ਪ੍ਰਸ਼ਾਸਨ ਨਾਲ?
ਉਹ ਤਾਂ ਪਿੰਡ
ਕਿਉਂਕਿ ਜਿਹੜਾ ਗੈਰ ਤਰੀਕੇ ਨਾਲ ਰਹਿ ਰਹੇ, ਕਿਉਂਕਿ ਕਈ ਵਾਰ ਇੱਕ ਦੋ ਬੰਦੇ ਇੱਦਾਂ ਦੇ ਵੀ ਹੋਣੇ ਹੁੰਦੇ ਨੇ ਜਿਹੜੇ ਪ੍ਰਵਾਸੀ ਜਿਹੜੇ ਅੜੀਏ ਕਰਦੇ ਨੇ ਵੀ ਅਸੀਂ ਇੰਨੇ ਲੰਬੇ ਸਮੇਂ ਤੋਂ ਰਹਿ ਰਹੇ ਹਾਂ, ਅਸੀਂ ਬਾ ਸਰਦਾਰ ਜੀ ਦੇ ਘਰ ਕੰਮ ਕਰਦੇ ਹਾਂ, ਇੱਦਾਂ ਦਾ ਜਿਹੜਾ ਗੱਲਬਾਤ ਵੀ ਕਰਦੇ ਨੇ ਉਹ।
ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਛਾ, ਠੀਕ।
ਹਾਂਜੀ ਹਾਂਜੀ, ਬਾਕੀ ਆਪਣਾ ਹਾਂਜੀ
ਤੇ ਕੀ ਗੱਲ ਕੀ ਹਾਂਜੀ ਹਾਂਜੀ। ਸਰਪੰਚ ਸਾਹਿਬ, ਕੀ ਕਹਿਣਾ ਨਾ ਪੰਜਾਬ ਦੇ ਵਿੱਚ ਜਿਹੜਾ ਜੇਕਰ ਤੁਹਾਨੂੰ ਲੱਗਦਾ ਵੀ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਲਗਾਤਾਰ ਜਿਹੜਾ ਇਹ ਮਾਮਲਾ ਉੱਠ ਰਿਹਾ ਹੈ ਕਿ ਸਹੀ ਹੈ ਜਾਂ ਫਿਰ ਹੋਣਾ ਚਾਹੀਦਾ ਜਾਂ ਫਿਰ ਪੰਜਾਬੀ ਇਸ ਨੂੰ ਦੇਖ ਕੇ ਕੰਮ ਕਰਨਗੇ?
ਹਾਂਜੀ, ਪਤਾ ਲੀਗਲ ਤਰੀਕੇ ਨਾਲ ਰਹਿਣ, ਕੋਈ ਚੱਕਰ ਨਹੀਂ ਹੈ। ਹੁਣ ਸਾਡੇ ਪਿੰਡ ਮਤਲਬ ਇਹ ਰਹਿ ਰਹੇ ਆ, ਇਹਨਾਂ ਦਾ ਕੋਈ ਮਤਲਬ ਕਿਸੇ ਦਾ ਪ੍ਰੂਫ ਨਹੀਂ ਹੈਗਾ, ਕੁਛ ਨਹੀਂ ਹੈਗਾ, ਠੀਕ ਹੈ।
ਹੂੰ
ਇਹ ਆਉਂਦੇ ਨੇ ਮਹੀਨਾ ਕੁ ਦੋ ਮਹੀਨੇ ਮਤਲਬ ਲਾ ਕੇ ਫਿਰ ਚਲੇ ਜਾਂਦੇ ਆ, ਕੋਈ ਇਹਨਾਂ ਦਾ ਪ੍ਰੂਫ ਨਹੀਂ ਹੈਗਾ।
ਹੂੰ ਹੂੰ
ਕੋਈ ਅਣਸੁਖਾਵੀਆਂ ਪਿੱਛੋਂ ਘਟਨਾਵਾਂ ਕਰਕੇ ਆਉਂਦੇ ਨੇ, ਇੱਥੇ ਰਹੀ ਜਾਂਦੇ ਨੇ, ਪੁਲਿਸ ਗੇੜੇ ਮਾਰਦੀ ਤੋਂ ਸਾਡੇ ਦੋ ਵਾਰਦਾਤਾਂ ਪਹਿਲਾਂ ਹੋ ਚੁੱਕੀਆਂ ਜੀ। ਇੱਕ ਬੱਦੀ ਤੋਂ ਮਤਲਬ ਕੁੜੀ ਕੱਢ ਕੇ ਇੱਥੇ ਰਹਿਣ ਲੱਗ ਪਿਆ, ਇੱਕ ਆਪਣਾ ਯੂਪੀ ਤੋਂ ਕੁੜੀ ਕੱਢ ਕੇ ਬੜੀ ਔਖੀ ਮਤਲਬ ਤਸ਼ੱਦਦ ਦੇ ਨਾਲ ਅਸੀਂ ਮਤਲਬ ਅਹ ਇਹਨਾਂ ਨੂੰ ਲੱਭਿਆ, ਨਾ ਤਾਂ ਇਹਨਾਂ ਦਾ ਕੋਈ ਬਾਇਓਡਾਟਾ ਹੈ, ਕੁਛ ਨਹੀਂ ਮਤਲਬ ਹੈਗਾ।
ਅੱਛਾ ਜੀ। ਹਾਂ, ਯਾਨੀ ਕਿ ਤੁਸੀਂ
ਉਹ ਕਮਰੇ ਬਣਾ ਕੇ ਦਿੱਤੇ ਹੋਏ ਆ ਲੋਕਾਂ ਨੇ, ਉੱਥੇ ਰਹਿ ਰਹੇ ਆ ਇਹ।
ਜੀ ਜੀ ਯਾਨੀ ਕਿ ਆਪਾਂ ਸਮਝਦੇ ਹਾਂ ਵੀ ਜਿਹੜਾ ਇਹ ਘਟਨਾਵਾਂ ਵਾਪਰੀਆਂ ਨੇ ਜਾਂ ਸਾਡੇ ਪਿੰਡਾਂ ਦੀਆਂ ਮਾਵਾਂ
ਹਾਂਜੀ ਹਾਂਜੀ ਹਾਂਜੀ, ਇਹ ਗੈਰ ਕਾਨੂੰਨੀ ਨੇ, ਗੈਰ ਕਾਨੂੰਨੀ ਨੇ ਇਹ।
ਕਿ ਸਮਾਂ ਕਿੰਨਾ ਕੁ ਦਿੱਤਾ ਸੀ ਫਿਰ ਇਹਨਾਂ ਨੂੰ ਤੁਸੀਂ?
ਇਹਨਾਂ ਨੂੰ ਤੀਹ ਤਰੀਕ ਦਾ ਆਪਣਾ ਸਮਾਂ ਦਿੱਤਾ ਵੀ ਪਿੰਡ ਦੀ ਹਦੂਦ ਤੋਂ ਬਾਹਰ ਹੋ ਜਾਣ, ਮਤਲਬ ਬਾਹਰ ਰਹਿਣ, ਕੋਈ ਚੱਕਰ ਨਹੀਂ ਹੈ ਸਾਨੂੰ।
ਜੀ।
ਵੀ ਰਿਹਾਇਸ਼ੀ ਏਰੀਏ ਵਿੱਚ ਨਾ ਆਪਣਾ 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 ਉਹ ਬਣਾ ਕੇ ਨਾ ਵੈਰੀਫਾਈ ਕਰਾ ਕੇ ਆਪਣਾ ਰਹਿ ਸਕਦੇ।
ਅੱਛਾ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜੇ ਸਰਪੰਚ ਨੇ ਜਰਨੈਲ ਸਿੰਘ, ਤਾਂ ਉਹਨਾਂ ਨੇ ਕਿਹਾ ਕਿ ਵੀ ਸਾਨੂੰ ਕੋਈ ਕੰਮਕਾਰ ਦੀ ਕੋਈ ਦਿੱਕਤ ਨਹੀਂ ਹੈ, ਵੀ ਜੇਕਰ ਪ੍ਰਵਾਸੀ ਮਜ਼ਦੂਰ ਜਾਂ ਪ੍ਰਵਾਸੀ ਭਾਈਚਾਰੇ ਦੇ ਲੋਕ ਨੇ ਜੇਕਰ ਕੰਮ ਕਰਨਾ ਚਾਹੁੰਦੇ ਨੇ ਤਾਂ ਉਹ ਆਪਣੇ ਸਮੇਂ ਦੇ ਸਿਰ ਆਉਣ, ਇੱਦਾਂ ਨਹੀਂ ਵੀ ਪਿੰਡ ਦੇ ਵਿੱਚ ਰਹਿਣਗੇ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਡੇ ਪਿੰਡ ਦੇ ਵਿੱਚ ਲਗਾਤਾਰ ਪੁਲਿਸ ਵੀ ਆਉਂਦੀ ਹੈ, ਕਿਉਂਕਿ ਇੱਕ ਦੋ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਕਿ ਜਿਹੜੇ ਪ੍ਰਵਾਸੀ ਨੇ ਪਿੱਛੋਂ ਵਾਰਦਾਤ ਕਰਕੇ ਆ ਗਏ, ਪਰ ਪੁਲਿਸ ਜਿਹੜੀ ਹੈ ਸਾਡੇ ਪਿੰਡ ਦੇ ਵਿੱਚ ਘੁੰਮਦੀ ਹੈ, ਸਾਡੀਆਂ ਧੀਆਂ ਭੈਣਾਂ ਨੂੰ ਜਿਹੜਾ ਪਿੰਡਾਂ ਦੇ ਵਿੱਚੋਂ ਨਿਕਲਣਾ ਜਿਹੜਾ ਮੁਸ਼ਕਿਲ ਹੋ ਜਾਂਦਾ ਹੈ। ਸੋ ਖੈਰ ਆਪਣੇ ਜਿਹੜਾ ਪਿੰਡ ਦੇ ਵਾਸੀਆਂ ਨੇ ਤਰਕ ਦਿੱਤਾ, ਪਿੰਡ ਦੇ ਸਰਪੰਚ ਨੇ ਤਰਕ ਦਿੱਤਾ, ਤਾਂ ਉਹਨਾਂ ਨੇ ਕਿਹਾ ਕਿ ਤੀਹ ਤਰੀਕ ਤੱਕ ਜਿਹੜਾ ਸੀ ਇਹਨਾਂ ਪ੍ਰਵਾਸੀ ਭਾਈਚਾਰੇ ਦੇ ਨੂੰ ਜਿਹੜੀ ਅਸੀਂ ਇਨਫੋਰਮੇਸ਼ਨ ਦੇ ਚੁੱਕੇ ਆ, ਯਾਨੀ ਕਿ ਨੋਟਿਸ ਨੋਟਿਸ ਦੇ ਚੁੱਕੇ ਆ ਵੀ ਤੁਸੀਂ ਤੀਹ ਤਰੀਕ ਤੱਕ ਜਿਹੜਾ ਹੈ ਪਿੰਡ ਦੇ ਵਿੱਚੋਂ ਜਿਹੜੀ ਹੈ ਸਾਰਾ ਘਰ ਜਿਹੜਾ ਖਾਲੀ ਕਰ ਦੋ। ਤੇ ਨਾਲ ਵੀ ਇਹਨਾਂ ਨੇ ਕਿਹਾ ਕਿ ਕੋਈ ਵੀ ਪਿੰਡ ਵਾਲਾ ਜਿਹੜਾ ਹੈ ਆਪਣੇ ਘਰ ਦਾ ਜਿਹੜਾ ਕੋਈ ਵੀ ਜਿਹੜਾ ਕਮਰਾ ਉਹ ਪ੍ਰਵਾਸੀ ਮਜ਼ਦੂਰ ਨੂੰ ਨਹੀਂ ਦੇਗਾ, ਪ੍ਰਵਾਸੀ ਭਾਈਚਾਰੇ ਦੇ ਲੋਕਾਂ ਨੂੰ ਨਹੀਂ ਦੇਗਾ।
ਜੇਕਰ ਆਪਣੇ ਪੱਲੋਂ ਦੇਣਾ ਤਾਂ ਉਹ ਬਾਹਰ ਕਿੱਥੇ ਰਹਿ ਕੇ ਦੇ ਸਕਦਾ, ਪਰ ਪਿੰਡ ਦੀ ਹਦੂਦ ਦੇ ਅੰਦਰ ਜਿਹੜਾ ਉਹ ਪ੍ਰਵਾਸੀ ਕੋਈ ਵੀ ਜਿਹੜਾ ਉਹ ਨਹੀਂ ਰਹੇਗਾ। ਸੋ ਖੈਰ ਚੰਗੀ ਜਿਹੜੀ ਸ਼ੁਰੂਆਤ ਆ ਉਹ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਜਿਹੜਾ ਲਗਾਤਾਰ ਪ੍ਰਵਾਸ ਆ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਕੰਮਕਾਰ ਪੰਜਾਬੀਆਂ ਵਾਸਤੇ ਠੱਪ ਹੋ ਰਹੇ ਨੇ, ਕਿਉਂਕਿ ਪੰਜਾਬੀ ਜਿਹੜੇ ਲਗਾਤਾਰ ਉਹਨਾਂ ਦੇ ਆਸਰੇ ਸਿਰ ਤੇ ਰਹਿ ਰਹੇ ਨੇ ਕਿ ਸ਼ਾਇਦ ਉਹ ਮਜ਼ਦੂਰ ਆਵੇਗਾ, ਉਹ ਪ੍ਰਵਾਸੀ ਭਾਈਚਾਰਾ ਆਏਗਾ ਤਾਂ ਅਸੀਂ ਜਿਹੜਾ ਪਿੰਡ ਦੇ ਖੇਤਾਂ ਦੇ ਵਿੱਚ ਕੰਮ ਕਰਾਂਗੇ, ਇੰਡਸਟਰੀ ਦੇ ਵਿੱਚ ਕੰਮ ਕਰਾਂਗੇ। ਤਾਂ ਇਹ ਜਿਹੜਾ ਪੰਚਾਇਤਾਂ ਵੱਲੋਂ ਮਤਾ ਪਾਇਆ ਜਾ ਰਿਹਾ ਜਾਂ ਪਿੰਡ ਦੇ ਲੋਕਾਂ ਵੱਲੋਂ ਸਹਿਮਤੀ ਪ੍ਰਗਟਾਈ ਜਾ ਰਹੀ ਹੈ ਜਾਂ ਫਿਰ ਪਿੰਡਾਂ ਦੇ ਵੱਲੋਂ ਸਾਥ ਦਿੱਤਾ ਜਾ ਰਿਹਾ, ਸੋ ਸਮੇਂ-ਸਮੇਂ ਤੋਂ ਜੇਕਰ ਅਜਿਹੀ ਸਥਿਤੀ ਬਣਦੀ ਰਹੀ ਤਾਂ ਮੈਨੂੰ ਲੱਗਦਾ ਕਿ ਪੰਜਾਬੀ ਜਿਹੜੇ ਨੇ ਹੁਣ ਹੋਰ ਜਿਹੜਾ ਕੰਮ ਕਰਨਗੇ। ਖੇਤਾਂ ਦੀ ਗੱਲ ਕੀਤੀ ਜਾਵੇ ਜਾਂ ਫਿਰ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਵਾਕਈ ਹੀ ਜਿਹੜਾ ਪੰਜਾਬੀ ਨੂੰ ਹੋਰ ਵੱਡਾ ਜਿਹੜਾ ਲਾਭ ਆ ਹੋ ਸਕਦਾ ਹੈ। ਸੋ ਹੁਣ ਖੈਰ ਅੱਗੇ ਜਿਹੜਾ ਪ੍ਰਵਾਸੀ ਜਿਹੜੇ ਨੇ ਲਗਾਤਾਰ ਪਿੰਡਾਂ ਦੇ ਵਿੱਚੋਂ ਕੱਢੇ ਜਾ ਰਹੇ ਨੇ ਜਾਂ ਫਿਰ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ, ਸ਼ਹਿਰਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ, ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ ਜਾਂ ਪ੍ਰਸਾ- ਪ੍ਰਵਾਸੀ ਭਾਈਚਾਰੇ ਦੇ ਲੋਕ ਰਹਿੰਦੇ ਨੇ, ਕਿ ਹੁਣ ਇਕੱਠੇ ਹੋ ਕੇ ਕੋਈ ਵੱਡਾ ਜਿਹੜਾ ਸੰਘਰਸ਼ ਉਲੀਕਣਗੇ ਜਾਂ ਫਿਰ ਆਪਣੇ ਦੇਸ਼ ਵੱਲ ਜਾਣਗੇ। ਜੇਕਰ ਦੇਸ਼ ਵੱਲ ਜਾਣਗੇ ਫਿਰ ਅੱਗੇ ਪ੍ਰੋਸੈਸ ਕੀ ਹੋਵੇਗਾ, ਕਿ ਪੰਜਾਬੀ ਕੰਮ ਕਰ ਸਕਣਗੇ? ਤੇ ਦੂਜਾ ਇਹ ਵੀ ਸਵਾਲ ਹੈ ਕਿ ਕਿ ਪ੍ਰਵਾਸੀਆਂ ਤੋਂ ਬਗੈਰ ਪੰਜਾਬ ਦੀ ਗਤੀ ਚੱਲੇਗੀ? ਇਹ ਬੜਾ ਵੱਡਾ ਜਿਹੜਾ ਵਿਚਾਰਨ ਦਾ ਵਿਸ਼ਾ। ਸੋ ਉਮੀਦ ਕਰਦੇ ਹਾਂ ਕਿ ਇਸ ਮਾਮਲੇ ਨੂੰ ਲੈ ਕੇ ਕੋਈ ਚੰਗਾ ਜਿਹੜੇ ਕਦਮ ਨੇ ਉਹ ਸਰਕਾਰਾਂ ਵੱਲੋਂ ਵੀ ਚੁੱਕੇ ਜਾਣਗੇ ਜਾਂ ਪਿੰਡ ਪੰ- ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਚੁੱਕੇ ਜਾਣਗੇ ਜਾਂ ਫਿਰ ਆਮ ਲੋਕਾਂ ਵੱਲੋਂ ਵੀ ਚੁੱਕੇ ਜਾਣਗੇ ਕਿ ਜਿਹੜਾ ਮੁੱਦਾ ਹੈ ਵਾਕਈ ਵਿਚਾਰਨਯੋਗ ਹੈ ਜਾਂ ਸਹੀ ਹੈ। ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਸਥਿਤੀ ਹੈ ਪ੍ਰਵਾਸੀਆਂ ਨੂੰ ਲੈ ਕੇ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਜਦੋਂ ਅਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਂਦੇ ਹਾਂ ਤਾਂ ਸਾਨੂੰ ਅੱਧ- ਕਿਸੇ ਵੀ ਤਰ੍ਹਾਂ ਦਾ ਜਿਹੜਾ ਪਛਾਣ ਪੱਤਰ ਦੀ ਲੋੜ ਹੁੰਦੀ ਹੈ ਜਾਂ ਫਿਰ ਸਾਡਾ ਪਾਸਪੋਰਟ ਜਿਹੜਾ ਉਸ ਤੇ ਮੋਹਰ ਲੱਗਦੀ ਹੈ ਜਾਂ ਫਿਰ ਸਾਡਾ ਆਧਾਰ ਕਾਰਡ ਹੁੰਦਾ, ਜੋ ਸਾਡਾ ਸਾਰਾ ਵੈਰੀਫਿਕੇਸ਼ਨ ਹੁੰਦੀ ਹੈ। ਪਰ ਜਦੋਂ ਪ੍ਰਵਾਸੀ ਪੰਜਾਬ ਦੇ ਵਿੱਚ ਐਂਟਰ ਹੁੰਦੇ ਨੇ, ਨਾ ਤਾਂ ਆਧਾਰ ਕਾਰਡ ਦੀ ਲੋੜ ਹੈ, ਨਾ ਪਹਿਚਾਣ ਪੱਤਰ ਦੀ ਲੋੜ ਹੈ, ਵੀ ਜਿਹੜਾ ਮਰਜ਼ੀ ਆ ਸਕਦਾ ਤੇ ਜਿਹੜਾ ਮਰਜ਼ੀ ਜਾ ਸਕਦਾ। ਕਿਸੇ ਤਰ੍ਹਾਂ ਦੀ ਜਿਹੜੀ ਦਿੱਕਤ ਆ ਉਹ ਪ੍ਰਵਾਸੀ ਜਿਹੜੇ ਉਹ ਨਹੀਂ ਦਿਖਾਉਂਦੇ ਜਾਂ ਫਿਰ ਪੁਲਿਸ ਨੂੰ ਜਿਹੜੀ ਹੈ ਕੰਪਲੇਂਟ ਨਹੀਂ ਕਰਦੇ ਜਾਂ ਕੰਪ- ਪੁਲਿਸ ਨੂੰ ਜਿਹੜਾ ਆਪਣਾ ਜਿਹੜਾ ਬਾਇਓਡਾਟਾ ਨਹੀਂ ਦਿੰਦੇ, ਤਾਂ ਫਿਰ ਲਗਾਤਾਰ ਜਿਹੜੀ ਪੁਲਿਸ ਆ ਉਹ ਜਦੋਂ ਕ੍ਰਾਈਮ ਲਗਾਤਾਰ ਵੱਧ ਜਾਂਦਾ ਜਾਂ ਕ੍ਰਾਈਮ ਹੋ ਜਾਂਦਾ ਜਾਂ ਇੱਦਾਂ ਦੀਆਂ ਵਾਰਦਾਤਾਂ ਹੋ ਜਾਂਦੀਆਂ ਨੇ, ਤਾਂ ਪੁਲਿਸ ਜਿਹੜੀ ਆ ਉਹ ਲਗਾਤਾਰ ਛਾਣਬੀਣ ਕਰਦੀ ਰਹਿ ਜਾਂਦੀ ਹੈ, ਪਰ ਹੱਥ ਜਿਹੜਾ ਕੁਛ ਨਹੀਂ ਆਉਂਦਾ। ਸੋ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜੀ ਅਜਿਹੀ ਸਥਿਤੀ ਹੈ ਲਗਾਤਾਰ ਹੋ ਰਹੀ ਹੈ ਤਾਂ ਉਸ ਨੂੰ ਲੈ ਕੇ ਕਿ ਵਾਕਈ ਪੰਜਾਬੀ ਸਤੁਰ ਹੋਣਗੇ, ਪੰਜਾਬੀ ਸੋਚਣਗੇ। ਉਮੀਦ ਕਰਦੇ ਹਾਂ ਕਿ ਜਿਹੜਾ ਤੁਹਾਨੂੰ ਪ੍ਰੋਗਰਾਮ ਹੈ ਉਹ ਜ਼ਰੂਰ ਪਸੰਦ ਆਇਆ ਹੋਵੇਗਾ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.